ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਜਿਉਂਦੇ ਰਹੋ।
ਤੇ ਪਹਿਲਗਾਮ 'ਚ ਜੋ ਹਮਲਾ ਹੋਇਆ ਤੁਸੀਂ ਉਹਦੇ ਬਾਰੇ ਕੀ ਸੋਚਦੇ ਹੋ?
ਜੀ,
ਇਹ ਸਾਨੂੰ ਦੱਸੋ ਆਪਾਂ।
ਗੱਲ ਇਸ ਤਰ੍ਹਾਂ ਜੀ, ਪਹਿਲਗਾਮ ਦਾ ਜਿਹੜਾ ਹਮਲਾ ਹੈ, ਜਿਹੜਾ ਇੱਕ ਕਾਂਡ ਹੋਇਆ ਹੈ, ਇਹ ਬਹੁਤ ਖਤਰਨਾਕ, ਇਨਸਾਨੀਅਤ ਦੇ ਮੱਥੇ ਤੇ ਕਲੰਕ ਹੋ ਗਿਆ, ਇਨਸਾਨੀਅਤ ਦੇ ਮੱਥੇ ਤੇ। ਔਰ ਰਾਜਕਰਤਾ ਸ਼੍ਰੇਣੀਆਂ ਦੀ ਜਿਹੜੀ ਅੱਤਵਾਦੀ, ਵੱਖਵਾਦੀ ਰੁਚੀਆਂ ਤੇ ਨੀਤੀਆਂ ਨੇ, ਬਦਨੀਤੀਆਂ ਨੇ, ਉਹਨਾਂ ਦੀ ਬੱਲੇ ਬੱਲੇ ਹੋ ਗਈ। ਹੁਣ ਇਹਦਾ ਜਵਾਬ ਚਿੰਤਨਸ਼ੀਲ ਲੋਕਾਂ ਨੇ ਦੇਣਾ ਹੈ, ਲੋਕਤੰਤਰੀ ਲੋਕਾਂ ਨੇ ਦੇਣਾ ਹੈ, ਭਾਈਚਾਰੇ ਬਣੇ ਹੋਏ ਲੋਕਾਂ ਨੇ ਦੇਣਾ ਹੈ, ਹਿੰਦੂ, ਸਿੱਖ, ਮੁਸਲਮਾਨ ਦੀ ਏਕਤਾ 'ਚ ਰੱਖਣ ਵਾਲੇ ਲੋਕਾਂ ਨੇ ਦੇਣਾ ਹੈ, ਸਹੀ ਭਾਰਤੀ ਹੋਣ ਦਾ ਸਬੂਤ ਦੇ ਕੇ ਲੋਕਾਂ ਨੇ ਇਹਦਾ ਜਵਾਬ ਦੇਣਾ ਹੈ। ਕਿਉਂਕਿ ਭਾਵੇਂ ਪਾਕਿਸਤਾਨ ਹੈ, ਭਾਵੇਂ ਭਾਰਤ ਹੈ, ਦੋਨੇ ਪਾਸੇ ਦੀਆਂ ਸਰਕਾਰਾਂ ਆਪਣੇ ਆਪਣੇ ਏਜੰਡੇ ਤੈਅ ਕਰੀ ਬੈਠੀਆਂ ਨੇ ਕਿ ਅਸੀਂ ਲੋਕਾਂ ਤੇ ਰਾਜ ਕਿਵੇਂ ਕਰਨਾ ਹੈ। ਪਾਕਿਸਤਾਨ 'ਚ ਬਹੁ ਗਿਣਤੀ ਸਮਾਂ, ਵੱਡਾ ਸਮਾਂ ਫੌਜੀ ਰਾਜ ਦਾ ਰਿਹਾ ਹੈ। ਉੱਥੇ ਲੋਕ ਰਾਜ ਨੂੰ ਉੱਥੇ ਰਹਿਣ ਹੀ ਨਹੀਂ ਦਿੱਤਾ ਜਾਂਦਾ। ਲਿਆਕਤ ਅਲੀ ਦੀ ਮੌਤ ਤੋਂ ਬਾਅਦ, ਕਤਲ ਹੋਣ ਤੋਂ ਬਾਅਦ ਪਾਕਿਸਤਾਨ 'ਚ ਲੋਕ ਰਾਜ ਕਾਇਮ ਨਹੀਂ ਰਹਿ ਸਕਿਆ, ਭਾਵੇਂ ਬੇਨਜ਼ੀਰ ਭੁੱਟੋ ਵਰਗੇ ਕਿਉਂ ਨਾ ਮਾਰਨੇ ਪੈਣ। ਆਪਣੇ ਵਾਲੇ ਪਾਸੇ ਵੀ ਲੋਕ ਰਾਜ ਤਾਂ ਹੈਗਾ ਲੋਕਾਂ ਦਾ, ਪਰ ਜਿਸ ਪੱਧਰ ਤੇ ਹੋਣਾ ਚਾਹੀਦਾ ਸੀ ਉੱਥੇ ਘੱਟ ਹੈ, ਕਿਉਂਕਿ ਆਪਣੇ ਲੋਕਾਂ ਨੇ ਬਹੁਤ ਵੱਡੀ ਆਬਾਦੀ ਨੂੰ ਫਿਰਕਾ ਪ੍ਰਸਤੀ ਦੇ ਵਿੱਚ ਆਪਣੀਆਂ ਸਰਕਾਰਾਂ ਤੇ ਰਾਜਨੀਤੀਵਾਨਾਂ ਨੇ ਵੰਡਤਾ। ਜਿਹੜੀ ਸਾਡੀ ਚਿੰਤਨ ਸੋਚ ਸੀ, ਜਾਂ ਖੱਬੀ, ਜਾਂ ਤਰਕਸ਼ੀਲਤਾ ਦੀ ਸੋਚ, ਜਾਂ ਮਨੁੱਖਤਾਵਾਦੀ ਸੋਚ, ਉਹਨਾਂ ਦੇ ਵਿੱਚ ਇਹਨਾਂ ਨੇ ਗੋਡਾ ਧਰ ਲਿਆ ਧੌਣ ਤੇ, ਤੇ ਆਪਣੇ ਤੇ ਫਿਰਕਾ ਪ੍ਰਸਤੀ ਦਾ ਰੂਪ ਪ੍ਰਚੰਡ ਕਰਕੇ ਔਰ ਰਾਜ ਕਰ ਰਹੇ ਆ। ਉਹਦੇ ਨਾਲ ਕੀ ਕਰਦੇ ਆ, ਥੋੜ੍ਹਾ ਜਿਹਾ ਪੈਸਾ ਖਰਚ ਦਿੰਦੇ ਆ, ਥੋੜ੍ਹੀ ਜਿਹੀ ਦੋ ਨੰਬਰ ਦੀ ਸ਼ਰਾਬ ਦੇ ਦਿੰਦੇ ਆ, ਤੇ ਲੋਕਾਂ ਨੂੰ ਪਤਾ ਹੀ ਲੱਗਦਾ ਕਿ ਅਸੀਂ ਕਿਹੜੇ ਆਪਦੇ ਦੁਸ਼ਮਣ ਨੂੰ ਆਪ ਹੀ ਵੋਟ ਪਾ ਕੇ ਆਪਦਾ ਦੁਸ਼ਮਣ ਤਕੜਾ ਕਰ ਲਿਆ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਾਹਮਣੇ ਰੱਖਦਿਆਂ ਪਹਿਲਗਾਮ ਦੀ ਜਿਹੜੀ ਲੜਾਈ ਆ, ਲੜਾਈ ਨਹੀਂ, ਜਿਹੜਾ ਇਹ ਕਤਲੇਆਮ ਹੋਇਆ ਜਾਂ ਕਾਂਡ ਹੋਇਆ, ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਆ। ਨਿੰਦਿਆ ਸ਼ਬਦ ਵੀ ਤਾਂ ਇਹਨਾਂ ਵਾਸਤੇ ਬੜਾ ਛੋਟਾ ਹੈ। ਹੋਰ ਕੋਈ ਸ਼ਬਦ ਇਸ ਤੋਂ ਵੀ ਵੱਡਾ ਸਖਤ ਹੋਵੇ ਤਾਂ ਉਹ ਵੀ ਵਰਤਣਾ ਚਾਹੀਦਾ ਹੈ। ਮਨੁੱਖਤਾ ਦੇ ਜਿਉਂਦੇ ਰਹਿਣ ਲਈ, ਮਨੁੱਖਤਾ ਦੇ ਭਾਈਚਾਰੇ ਨੂੰ ਕਾਇਮ ਰੱਖਣ ਦੇ ਲਈ ਅਸੀਂ ਚਾਹੁੰਦੇ ਹਾਂ ਕਿ ਪਹਿਲਗਾਮ ਵਰਗਾ ਕਾਂਡ ਮੁੜ ਕੇ ਨਾ ਦੁਹਰਾਇਆ ਜਾ ਸਕੇ ਔਰ ਜਿਹੜੀਆਂ ਬਦਨੀਤੀ ਭਰੀਆਂ ਸਿਆਸੀ ਬੰਦਿਆਂ ਦੀਆਂ ਨੀਤੀਆਂ ਨੇ, ਉਹਨਾਂ ਦਾ ਠੋਕਵਾਂ ਤੇ ਮੂੰਹ ਮੋੜਵਾਂ ਜਵਾਬ ਦਿੱਤਾ ਜਾਵੇ, ਤਾਂ ਤਾਂ ਹੈਗਾ ਭਲਾ। ਤੇ ਜੇ ਅਸੀਂ ਇਹ ਜਵਾਬ ਦੇਣ 'ਚ ਕਾਮਯਾਬ ਨਾ ਰਹੇ, ਫਿਰ ਦੇਸ਼ ਦੇ ਦੁਸ਼ਮਣਾਂ ਦੀ ਚੜ੍ਹ ਮੱਚਣੀ ਹੈ। ਹੁਣ ਫੈਸਲਾ ਲੋਕਾਂ ਦੇ ਹੱਥ 'ਚ ਹੈ ਕਿ ਦੁਸ਼ਮਣਾਂ ਦੀ ਚੜ੍ਹ ਮੱਚਣੀ ਚਾਹੀਦੀ ਹੈ ਜਾਂ ਲੋਕ ਰਾਜੀ ਤੰਤਰ ਦੀ, ਜਾਂ ਭਾਈਚਾਰੇ ਦੀ, ਜਾਂ ਸੱਚੀ ਸੋਚ ਦੀ, ਜਾਂ ਤਰਕਸ਼ੀਲ ਸੋਚ ਦੀ, ਜਾਂ ਵਿਗਿਆਨਕ ਸੋਚ ਦੀ, ਜਾਂ ਸਮਾਨਤਾ ਦੀ ਸੋਚ ਦੀ ਝੰਡੀ ਹੈ ਜਿਹੜੀ ਉੱਚੀ ਰਹਿਣੀ ਚਾਹੀਦੀ ਹੈ। ਇਹ ਫੈਸਲਾ ਹੁਣ ਲੋਕਾਂ ਨੇ ਕਰਨਾ ਹੈ।